ਜਿੱਥੇ ਅਸੀਂ ਬੈਠੇ ਹਾਂ, ਤਨ ਕਰਕੇ ਬੈਠੇ ਹੋਈਏ, ਪਰ ਮਨ ਇੱਥੇ ਹਾਜ਼ਰ ਜ਼ਰੂਰ ਹੋਵੇ। ਮਨ ਹੈ ਕੀ? ਪਾਤਸ਼ਾਹ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਦਿਸਦਾ ਨਹੀਂ, ਪਰ ਸਾਰੇ ਕੰਮ ਹੀ ਮਨ ਤੇ। ਅੱਜ ਮਨ ਕਰ ਰਿਹਾ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੀਏ, ਅੱਜ ਕਰ ਰਿਹਾ ਨਾ ਬੈਠੀਏ। ਅੱਜ ਮਨ ਕਰ ਰਿਹਾ ਹੈ ਸਵੇਰੇ ਉੱਠੀਏ, ਨਿਤਨੇਮ ਕਰੀਏ, ਅੱਜ ਮਨ ਕਰ ਰਿਹਾ ਨਹੀਂ, ਸੌਣ 'ਚ ਆਨੰਦ ਹੈ। ਅੱਜ ਮਨ ਕਰ ਰਿਹਾ ਕੁਝ ਖਾਧਾ ਜਾਵੇ, ਅੱਜ ਮਨ ਕਰ ਰਿਹਾ ਨਹੀਂ, ਕੁਝ ਨਹੀਂ ਖਾਣਾ। ਸਾਰੀ ਜ਼ਿੰਦਗੀ ਮਨ ਤੇ ਲੰਘ ਜਾਂਦੀ ਹੈ, ਮਨ ਕਿਤੇ ਨਹੀਂ ਦਿਸਦਾ, ਕਿਤੇ ਨਹੀਂ ਦਿਸਦਾ। ਸਾਰੀ ਜ਼ਿੰਦਗੀ ਮਨ ਤੇ ਲੰਘ ਜਾਂਦੀ ਹੈ। ਮੈਂ ਬਤੌਰ ਪੇਸ਼ਾ ਡਾਕਟਰ ਹਾਂ। ਜਦੋਂ ਕੋਈ ਮਰ ਜਾਂਦਾ ਸੀ, ਪੋਸਟਮਾਰਟਮ ਕਰਦੇ ਹਾਂ, ਅਸੀਂ ਉਹਦੀਆਂ ਕਿਡਨੀਜ਼ ਵੇਖਦੇ ਹਾਂ, ਲੰਗਸ ਵੇਖਦੇ ਹਾਂ, ਬ੍ਰੇਨ ਵੇਖਦੇ ਹਾਂ, ਅਸੀਂ ਉਸ ਦੀ ਪੈਨਕ੍ਰੀਆਸ ਵੇਖਦੇ ਹਾਂ, ਲਿਵਰ ਵੇਖਦੇ ਹਾਂ, ਗਾਲ ਬਲੈਡਰ ਵੇਖਦੇ ਹਾਂ, ਉਹਦੇ ਸਾਰੇ ਦਿਸਦੇ ਅੰਗ ਅਸੀਂ ਵੇਖਦੇ ਹਾਂ, ਮਨ ਕਿਤੇ ਨਹੀਂ ਲੱਭਦਾ ਸਾਨੂੰ। ਤੇ ਸੱਚ ਜਾਣਿਓ, ਦੁਨੀਆ ਦੇ ਵਿੱਚ ਦਿਸਦੇ ਅੰਗ ਹੀ ਵਿਕਦੇ ਨੇ, ਜੋ ਦਿਖਤਾ ਹੈ ਉਹ ਵਿਕਤਾ ਹੈ। ਦਿਸਦੇ ਅੰਗ ਹੀ ਵਿਕਦੇ ਨੇ, ਅੱਖਾਂ ਵਿਕਦੀਆਂ ਨੇ, ਖੂਨ ਵਿਕਦਾ ਹੈ, ਗੁਰਦੇ ਵਿਕਦੇ ਨੇ, ਕਿਡਨੀਜ਼ ਵਿਕਦੀਆਂ ਨੇ, ਲਿਵਰ ਟਰਾਂਸਪਲਾਂਟ ਹੁੰਦੇ ਨੇ, ਹਾਰਟ ਟਰਾਂਸਪਲਾਂਟ ਹੁੰਦੇ ਨੇ। ਜੋ ਦਿਸ ਰਿਹਾ ਸਰੀਰ ਦਾ ਅੰਗ, ਉਹ ਵਿਕ ਰਿਹਾ। ਪਰ ਗੁਰੂ ਪਾਤਸ਼ਾਹ ਕਹਿੰਦੇ, ਤੁਹਾਡੇ ਦਿਸਦੇ ਅੰਗ ਤਾਂ ਵਿਕਦੇ ਹੋਣਗੇ, ਪਰ ਜਿਹੜਾ ਮੈਂ ਖਰੀਦਣਾ ਹੈ, ਉਹ ਨਹੀਂ ਦਿਸਦਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਹੁਣ ਤੁਹਾਡੇ ਮਨ 'ਚ ਕੀ ਮੈਨੂੰ ਨਹੀਂ ਪਤਾ, ਮੇਰੇ ਮਨ 'ਚ ਕੀ ਤੁਹਾਨੂੰ ਨਹੀਂ ਪਤਾ। ਕੋਈ ਐਸਾ ਥਰਮਾਮੀਟਰ ਨਹੀਂ, ਕੋਈ ਐਸਾ ਬੀਪੀ ਆਪਰੇਟਸ ਨਹੀਂ ਕਿ ਲਾ ਕੇ ਵੇਖ ਲਈਏ ਤੁਹਾਡੇ ਮਨ 'ਚ ਕੀ ਹੈ ਤੇ ਮੇਰੇ ਮਨ 'ਚ ਕੀ ਹੈ। ਤੇ ਪਾਤਸ਼ਾਹ ਨੂੰ ਪੁੱਛੀਏ ਫਿਰ ਮਨ ਹੈ ਕੀ? ਪਾਤਸ਼ਾਹ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਮਨ ਦਾ ਮੂਲ ਕੀ ਹੈ? ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਜਿਨ੍ਹਾਂ ਨੇ ਮਨ ਨੂੰ ਪਛਾਣ ਲਿਆ, ਉਹ ਉਹਦਾ ਰੂਪ ਬਣ ਗਏ। ਤੇ ਪਾਤਸ਼ਾਹ ਨੂੰ ਪੁੱਛੀਏ ਹੁਣ ਪਛਾਣੀਏ ਕਿਵੇਂ? ਮਨ ਤਾਂ ਜੋਤ ਸਰੂਪ ਹੈ, ਪਛਾਣੀਏ ਕਿਵੇਂ? ਤੇ ਪਾਤਸ਼ਾਹ ਕਹਿੰਦੇ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਪੜੀਐ। ਮਨ ਜੋਤ ਸਰੂਪ ਹੈ, ਬਾਣੀ ਸਤ ਸਰੂਪ ਹੈ। ਜਦੋਂ ਤੁਸੀਂ ਬਾਣੀ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਉਸ ਅਵਸਥਾ ਤੇ ਖੜਾ ਕਰ ਲਿਆ ਨਾ, ਜਿੱਥੇ ਮਨ ਗੁਰੂ ਨੂੰ ਦੇ ਦਿੱਤਾ, ਤੇ ਉੱਥੇ ਜਾ ਕੇ ਫਿਰ ਗੱਲ ਪੈਦਾ ਹੁੰਦੀ ਹੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਗੁਰੂ ਦਾ ਪਿਆਰ ਮਨ ਨੂੰ ਵੇਚ ਕੇ ਲਿਆ ਤੇ ਮਨ ਨੂੰ ਵੇਚ ਕੇ ਲਿਆ ਗਿਆ ਪਿਆਰ ਹੀ ਪੂਰਨ ਪ੍ਰੀਤ ਹੈ।
ਉਹਦੇ ਵਾਸਤੇ ਸੰਸਾਰਕ ਮੋਹ ਤੋਂ ਟੁੱਟਣਾ ਪੈਂਦਾ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਅੱਜ ਗੁਰੂ ਦੀ ਗੋਦ 'ਚ ਬੈਠੇ ਹਾਂ ਤੇ ਗੁਰੂ ਪਾਤਸ਼ਾਹ ਆਪਣੀ ਪਾਵਨ ਬਾਣੀ 'ਚ ਇੱਕ ਬੜੀ ਪਿਆਰੀ ਗੱਲ ਕਰਦੇ ਨੇ। ਤੇ ਜਿੰਨੇ ਗੁਰੂ ਪਾਤਸ਼ਾਹ ਦੇ ਉਪਦੇਸ਼ ਨੇ, ਕੋਸ਼ਿਸ਼ ਕਰੀਏ ਸਾਡੇ ਹਿਰਦੇ 'ਚ ਵਸ ਜਾਣ। ਪਾਤਸ਼ਾਹ ਕਹਿੰਦੇ ਨੇ, ਪੁਹਪ ਮਧ ਜਿਉ ਬਾਸ ਬਸਤ ਹੈ, ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਪੁਹਪ ਮਧ ਜਿਉ ਬਾਸ ਬਸਤ ਹੈ, ਫੁੱਲ ਦੇ ਵਿੱਚ ਜਿਵੇਂ ਸੁਗੰਧ ਵਸਦੀ ਹੈ, ਹੈ ਨਜ਼ਰ ਨਹੀਂ ਆ ਰਹੀ ਨਾ, ਕੇਵਲ ਉਸ ਨੂੰ ਸੁੰਘਿਆ ਜਾ ਸਕਦਾ ਹੈ। ਪਰ ਕੀ ਇੱਕ ਫੁੱਲ ਦੇ ਵਿੱਚ ਦੋ ਸੁਗੰਧਾਂ ਹੋ ਸਕਦੀਆਂ ਨੇ? ਨਹੀਂ। ਸਰੀਰ 'ਚ ਇੱਕ ਹੀ ਆਤਮਾ ਹੈ, ਦੂਸਰੀ ਆਤਮਾ ਇਸ ਸਰੀਰ 'ਚ ਨਹੀਂ ਆ ਸਕਦੀ। ਸੋ ਜਿਹੜੇ ਲੋਕ ਕਈ ਵਾਰ ਕਹਿੰਦੇ ਨੇ ਸਾਨੂੰ ਭੂਤ ਚੰਬੜ ਗਿਆ, ਸਾਡੇ 'ਚ ਕੋਈ ਹੋਰ ਆਤਮਾ ਆ ਗਈ, ਇਹ ਨਿਰੋਲ ਪਖੰਡ ਹੈ, ਬਿਲਕੁਲ ਪਖੰਡ ਹੈ। ਕਿਉਂਕਿ ਗੁਰੂ ਪਾਤਸ਼ਾਹ ਦਾ ਹੁਕਮ ਹੈ, ਤੈਸੇ ਹੀ ਹਰ ਬਸੇ ਨਿਰੰਤਰ। ਜਿਵੇਂ ਇੱਕ ਫੁੱਲ ਦੇ ਵਿੱਚ ਇੱਕ ਖੁਸ਼ਬੂ ਰਹਿ ਸਕਦੀ ਹੈ, ਇੱਕ ਸਰੀਰ ਦੇ ਵਿੱਚ ਇੱਕ ਹੀ ਆਤਮਾ ਹੈ। ਤੇ ਆਤਮਾ ਦਾ ਸੂਖਮ ਸਿਰਾ, ਜਿਸ ਨੂੰ ਅਸੀਂ ਡਿਸੀਜਨ ਮੇਕਿੰਗ ਬਾਡੀ ਕਹਿੰਦੇ, ਉਹ ਮਨ ਹੈ, ਮਾਈਂਡ, ਸੰਕਲਪ ਔਰ ਵਿਕਲਪ, ਕੀ ਕਰਨਾ ਹੈ ਕੀ ਨਹੀਂ ਕਰਨਾ। ਮੂਕਰ ਮਾਹੇ ਜੈਸੇ ਛਾਈ। ਤੁਸੀਂ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਜਾਓ, ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਸ਼ੀਸ਼ੇ ਦੇ ਸਾਹਮਣੇ ਖੜੇ ਹੋ ਜਾਓ, ਕੀ ਤੁਹਾਨੂੰ ਆਪਣੇ ਦੋ ਰੂਪ ਦਿਸਣਗੇ? ਨਹੀਂ। ਇੱਕ ਸ਼ੀਸ਼ੇ ਦੇ ਸਾਹਮਣੇ ਇੱਕ ਰੂਪ ਹੀ ਦਿਸੇਗਾ, ਪਰ ਜੇ ਸ਼ੀਸ਼ੇ ਦੋ ਰੱਖ ਲਓ, ਰੂਪ ਤਾਂ ਦੋ ਦਿਸਣਗੇ, ਪਰ ਮਨ ਦੁਬਿਧਾ ਚ ਹੈ। ਭਾਈ ਸਾਹਿਬ ਭਾਈ ਗੁਰਦਾਸ ਬੜੀ ਪਿਆਰੀ ਗੱਲ ਕਰਦੇ ਨੇ, ਦੋਏ ਦਰਪਨ ਦੇਖੈ ਏਕ ਸੇ ਅਨੇਕ ਰੂਪ, ਦੋਏ ਨਾਵ ਪਾਵ ਧਰੇ ਪਹੁੰਚੇ ਨਾ ਪਾਰ ਹੈ। ਦੋ ਸ਼ੀਸ਼ੇ ਰੱਖ ਕੇ ਤੁਸੀਂ ਦੋ ਚਿਹਰੇ ਵੇਖਣ ਦਾ ਯਤਨ ਤਾਂ ਕਰੋ, ਫਾਇਦਾ ਕੋਈ ਨਹੀਂ। ਦੋਏ ਨਾਵ ਪਾਵ ਧਰੇ ਪਹੁੰਚੇ ਨਾ ਪਾਰ ਹੈ। ਦੋ ਕਿਸ਼ਤੀਆਂ ਦੇ ਵਿੱਚ ਪੈਰ ਰੱਖ ਲਓ, ਪਾਰ ਨਹੀਂ ਜਾ ਸਕਦੇ। ਸਮਝਾਉਣ ਦਾ ਯਤਨ, ਦੋਏ ਦਿਸ਼ਾ ਗਹੇ ਗਹਾਏ ਸੇ ਹਾਥ ਪਾਉ ਟੂਟੇ, ਦੋ ਰਾਹੇ ਦੋ ਚਿੱਤ ਹੋਏ ਭੂਲ ਪਗ ਧਾਰ ਹੈ। ਦੋਏ ਭੂਪ ਜਾ ਕੇ ਗਾਉ ਪਰਜਾ ਨਾ ਸੁਖੀ ਹੋਤ, ਦੋਏ ਪੁਰਖਨ ਕੀ ਨਾ ਨਾਰ ਕੁਲਾਧਾਰ ਹੈ। ਗੁਰ ਸਿੱਖ ਹੋਏ ਆਨ ਦੇਵ ਟੇਵ ਸੇਵ ਗਹੈ, ਸਹੇ ਜਮ ਦੰਡ ਧ੍ਰਿਗ ਜੀਵਨ ਤ੍ਰਿਕਾਰ ਹੈ। ਕਹਿਣ ਤੋਂ ਭਾਵ ਦੋ ਕਿਸ਼ਤੀਆਂ 'ਚ ਪੈਰ ਰੱਖੋਗੇ, ਪਾਰ ਨਹੀਂ ਜਾ ਸਕਦੇ। ਰਸਤੇ ਤੇ ਆ ਕੇ ਦੁਬਿਧਾ 'ਚ ਪੈ ਜਾਵੋਗੇ, ਸਹੀ ਰਸਤੇ ਤੇ ਨਹੀਂ ਤੁਰ ਸਕਦੇ। ਇੱਕ ਸ਼ਹਿਰ ਦੇ ਦੋ ਰਾਜੇ ਹੋਣ ਤਾਂ ਸ਼ਹਿਰ ਦੇ ਵਾਸੀ ਸੁਖੀ ਨਹੀਂ ਵਸ ਸਕਦੇ।
ਇਸੇ ਤਰ੍ਹਾਂ ਦੇ ਨਾਲ ਇੱਕ ਔਰਤ ਦੇ ਦੋ ਪਤੀ ਹੋਣ ਤੇ ਉਹ ਪਤੀਵਰਤਾ ਨਹੀਂ ਅਖਵਾ ਸਕਦੀ। ਤੇ ਪਾਤਸ਼ਾਹ ਕਹਿੰਦੇ ਨੇ, ਇਸੇ ਤਰ੍ਹਾਂ ਗੁਰਸਿੱਖ ਹੋਏ ਆਨ ਦੇਵ ਟੇਕ ਸੇਵ ਗਹੇ। ਹੋਵੇ ਗੁਰੂ ਦਾ ਸਿੱਖ ਤੇ ਮੱਥਾ ਕਿਸੇ ਹੋਰ ਦੇ ਅੱਗੇ ਟੇਕੇ, ਤੇ ਫਿਰ ਗੁਰਸਿੱਖ ਹੋਏ ਆਨ ਦੇਵ ਟੇਕ ਸੇਵ ਗਹੇ, ਸਹੇ ਜਮ ਦੰਡ ਧ੍ਰਿਗ ਜੀਵਨ ਧ੍ਰਿਕਾਰ ਹੈ। ਉਸ ਸਿੱਖ ਦਾ ਜੀਵਨ ਧ੍ਰਿਕਾਰ ਦੇ ਯੋਗ ਹੈ ਜਿਹੜਾ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਅੱਗੇ ਸਿਰ ਝੁਕਾਉਂਦਾ ਹੈ। ਅਸੀਂ ਰੋਜ਼ ਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ 'ਚ ਖੜੇ ਹੋ ਕੇ ਇਹ ਗੱਲ ਤਾਂ ਕਹਿੰਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਤੇ ਫਿਰ ਪੰਥ ਦਾ ਸਿਰ ਕਿਸੇ ਹੋਰ ਦੇ ਅੱਗੇ ਕਿਉਂ ਝੁਕੇ? ਜੇ ਗੁਰੂ ਗ੍ਰੰਥ ਹੈ ਤੇ ਫਿਰ ਸਾਡਾ ਸਿਰ ਕਿਸੇ ਦੇਹਧਾਰੀ ਦੇ ਅੱਗੇ, ਕਿਸੇ ਪਖੰਡੀ ਦੇ ਅੱਗੇ, ਕਿਸੇ ਆਪਣੇ ਆਪ ਨੂੰ ਹੀ ਸਤਿਗੁਰੂ ਅਖਵਾਉਣ ਵਾਲੇ ਦੇ ਅੱਗੇ ਕਿਉਂ ਝੁਕੇ ਜੀ? ਸਾਡਾ ਗੁਰੂ ਤਾਂ ਪਤਾ ਕਿਹੜਾ ਹੈ? ਮੈਨੂੰ ਦੁਨੀਆ ਦੇ ਵਿੱਚ ਕੋਈ ਐਸਾ ਗੁਰੂ ਦੱਸ ਦਿਓ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚਵਰ ਛੱਤ। ਇਹ ਦੁਨੀਆ 'ਚ ਇੱਕ ਵਿਲੱਖਣ ਚੀਜ਼ ਹੈ। ਇਹ ਸਾਰੀਆਂ ਨਿਸ਼ਾਨੀਆਂ ਇੰਪੀਰੀਅਲਿਜ਼ਮ ਦੀਆਂ ਨੇ, ਬਾਦਸ਼ਾਹਤ ਦੀਆਂ ਨੇ। ਕਿਉਂ? ਤੁਹਾਡਾ ਗੁਰੂ ਬਾਦਸ਼ਾਹ ਦਰਵੇਸ਼ ਹੈ। ਤੁਹਾਡਾ ਗੁਰੂ ਰਾਜ ਤੇ ਜੋਗ ਨੂੰ ਮਾਣਦਾ ਹੈ। ਕਬ ਕਲਸ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਗੁਰੂ ਦੇ ਕੋਲ ਸਪਿਰਚੁਅਲਿਟੀ ਵੀ ਹੈ, ਗੁਰੂ ਦੇ ਕੋਲ ਇੰਪੀਰੀਅਲਿਜ਼ਮ ਵੀ ਹੈ। ਆ ਦਿਸ ਰਹੀਆਂ ਨਿਸ਼ਾਨੀਆਂ ਤੁਹਾਨੂੰ ਸਾਰੀਆਂ ਬਾਦਸ਼ਾਹਤ ਦੀਆਂ ਨੇ। ਦਰਬਾਰ ਲੱਗਾ, ਤਖਤ ਹੈ, ਤਖਤ ਤੇ ਗੁਰੂ ਬਿਰਾਜਮਾਨ ਹੈ, ਚਵਰ ਤੇ ਛਤਰ ਝੂਲ ਰਹੇ ਨੇ, ਪਰ ਉੱਚਾ ਕੀ ਹੈ? ਸਪਿਰਚੁਅਲਿਟੀ, ਗੁਰੂ, ਰੂਹਾਨੀਅਤ, ਅਧਿਆਤਮਕਵਾਦ, ਨਿਸ਼ਾਨੀਆਂ ਬਾਦਸ਼ਾਹਤ ਦੀਆਂ ਨੇ। ਸੋ ਜਿਹੜੀ ਗੱਲ ਪਾਤਸ਼ਾਹ ਕਹਿੰਦੇ ਨੇ ਕਿ ਪੁਹਪ ਮਧ ਜਿਉ ਬਾਸ ਬਸਤ ਹੈ, ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਫਿਰ ਉਹ ਅੰਦਰ ਹੈ ਤੇ ਅੰਦਰ ਹੀ ਖੋਜਣਾ ਪੈਣਾ। ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਦਰਬਾਰ ਲਗਾ ਕੇ ਬੈਠੇ ਨੇ। ਇੱਕ ਪੰਡਤ ਆ ਗਿਆ। ਪੰਡਤ ਦਾ ਸਵਾਲ ਇਹੀ ਹੈ ਕਿ ਪਾਤਸ਼ਾਹ, ਤੁਸੀਂ ਕਹਿੰਦੇ ਹੋ, ਤੁਹਾਡੀ ਬਾਣੀ 'ਚ ਲਿਖਿਆ ਹੈ, ਘਟ ਘਟ ਮੇ ਹਰ ਜੂ ਬਸੇ। ਤੁਹਾਡੀ ਬਾਣੀ 'ਚ ਲਿਖਿਆ ਹੈ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਫਿਰ ਪਾਤਸ਼ਾਹ, ਇੱਕ ਗੱਲ ਸਮਝਾਓ ਕਿ ਜੇ ਸਾਡੇ ਅੰਦਰ ਪਰਮਾਤਮਾ ਹੈ, ਜੇ ਮਨ ਉਸ ਪਰਮ ਤੱਤ ਦਾ ਅੰਸ਼ ਹੈ, ਤੇ ਪਰਮਾਤਮਾ ਨਜ਼ਰ ਕਿਉਂ ਨਹੀਂ ਆਉਂਦਾ? ਪਾਤਸ਼ਾਹ ਨੇ ਬੜਾ ਪਿਆਰਾ ਜਵਾਬ ਦਿੱਤਾ। ਕਹਿੰਦੇ, ਪੰਡਤ ਜੀ, ਥੋੜਾ ਹਨੇਰਾ ਹੋ ਲੈਣ ਦਿਓ, ਸ਼ਾਮ ਪੈ ਲੈਣ ਦਿਓ, ਮੈਂ ਤੁਹਾਡਾ ਜਵਾਬ ਦੇ ਦੇਵਾਂਗਾ। ਪੰਡਤ ਜੀ ਬਾਹਰ ਬਾਗ 'ਚ ਚਲੇ ਗਏ, ਇੱਧਰ ਉੱਧਰ ਘੁੰਮ ਰਹੇ ਨੇ, ਕਿਉਂਕਿ ਜਦੋਂ ਜਵਾਬ ਲੈਣਾ ਹੋਵੇ ਤੇ ਵਕਤ ਨਿਸ਼ਚਿਤ ਕਰ ਦਿੱਤਾ ਜਾਵੇ, ਮਨ 'ਚ ਕਿਉਰਿਓਸਿਟੀ ਹੁੰਦੀ ਹੈ।
ਇੱਧਰ ਉੱਧਰ ਥੋੜੀ ਜਿਹੀ ਸ਼ਾਮ ਪਈ, ਫਿਰ ਦਰਬਾਰ ਦੇ ਵਿੱਚ, ਪਾਤਸ਼ਾਹ ਸ਼ਾਮ ਪੈ ਗਈ ਹੈ, ਹੁਣ ਤੇ ਸਵਾਲ ਦਾ ਜਵਾਬ ਦੇ ਦਿਓ। ਕਹਿੰਦੇ ਪੰਡਤ ਜੀ ਰੁਕ ਜਾਓ, ਹਨੇਰਾ ਹੋ ਲੈਣ ਦਿਓ। ਹੋਰ ਕਿਉਰਿਓਸਿਟੀ ਵਧੀ, ਬਾਹਰ ਘੁੰਮ ਰਿਹਾ ਹੈ। ਹਨੇਰਾ ਹੋ ਗਿਆ, ਅੰਦਰ ਆਇਆ, ਪਾਤਸ਼ਾਹ ਹਨੇਰਾ ਹੋ ਗਿਆ, ਹੁਣ ਤਾਂ ਸਵਾਲ ਦਾ ਜਵਾਬ ਦੇ ਦਿਓ। ਪਾਤਸ਼ਾਹ ਕਹਿੰਦੇ ਤਾਰੇ ਚੜ੍ਹ ਲੈਣ ਦੇ। ਤਾਰੇ ਚੜ੍ਹ ਗਏ, ਫਿਰ ਅੰਦਰ ਭੱਜ ਆਇਆ, ਪਾਤਸ਼ਾਹ ਤਾਰੇ ਵੀ ਨਜ਼ਰ ਆ ਰਹੇ ਨੇ। ਪਾਤਸ਼ਾਹ ਕਹਿੰਦੇ ਚੰਦਰਮਾ ਨੂੰ ਵੀ ਆ ਲੈਣ ਦੇ। ਚੰਦਰਮਾ ਵੀ ਜਦੋਂ ਆ ਗਿਆ, ਪਾਤਸ਼ਾਹ ਹੁਣ ਤਾਂ ਸਵਾਲ ਦਾ ਜਵਾਬ ਦੇ ਦਿਓ, ਹੁਣ ਤਾਂ ਚੰਦਰਮਾ ਵੀ ਅਸਮਾਨ 'ਚ ਨਜ਼ਰ ਆ ਰਿਹਾ। ਪਾਤਸ਼ਾਹ ਨੇ ਬਾਂਹ ਫੜੀ, ਕਹਿੰਦੇ ਚੱਲ ਬਾਹਰ। ਫਿਰ ਉਸ ਨੂੰ ਨਾਲ ਬਾਹਰ ਲੈ ਆਂਦਾ। ਭਾਈ ਬਿਧੀ ਚੰਦ ਨਾਲ ਸੀਗੇ। ਭਾਈ ਬਿਧੀ ਚੰਦ ਨੂੰ ਕਹਿੰਦੇ ਨੇ ਪਾਤਸ਼ਾਹ, ਬਿਧੀ ਚੰਦ ਦੋ ਘੜੇ ਲੈ ਕੇ ਆਓ। ਬਿਧੀ ਚੰਦ ਨੇ ਦੋ ਘੜੇ ਲੈ ਆਂਦੇ। ਕਹਿੰਦੇ ਇਹਨਾਂ ਦੇ ਵਿੱਚ ਪਾਣੀ ਪਾ ਦਿਓ। ਦੋਵਾਂ ਦੇ ਵਿੱਚ ਸਾਫ਼ ਪਾਣੀ ਪਾ ਦਿੱਤਾ। ਪੰਡਿਤ ਜੀ ਨੂੰ ਕਹਿੰਦੇ ਨੇ ਇੱਕ ਘੜੇ ਦੇ ਵਿੱਚ ਮਿੱਟੀ ਪਾ ਕੇ ਪੂਰੀ ਤਰ੍ਹਾਂ ਘੋਲ ਦਿਓ। ਪੰਡਿਤ ਜੀ ਨੇ ਮਿੱਟੀ ਪਾ ਦਿੱਤੀ, ਪੂਰੀ ਤਰ੍ਹਾਂ ਦੇ ਨਾਲ ਘੋਲ ਦਿੱਤੀ। ਹੁਣ ਸਮਝਿਓ ਸਮੱਸਿਆ ਕਿੱਥੇ ਹੈ। ਹੁਣ ਦੋ ਘੜੇ ਪਏ ਨੇ, ਇੱਕ 'ਚ ਪਾਣੀ ਮਿੱਟੀ ਵਾਲਾ ਗੰਦਾ ਹੈ, ਇੱਕ 'ਚ ਪਾਣੀ ਸਾਫ਼ ਹੈ। ਤੇ ਪਾਤਸ਼ਾਹ ਪੰਡਿਤ ਜੀ ਨੂੰ ਕਹਿੰਦੇ ਨੇ ਘੜਾ ਹੈ? ਕਹਿੰਦੇ ਬਿਲਕੁਲ ਹੈ। ਕਹਿੰਦੇ ਪਾਣੀ ਹੈ? ਬਿਲਕੁਲ ਹੈ। ਅਸਮਾਨ ਤੇ ਚੰਦਰਮਾ ਹੈ? ਜੀ ਪਾਤਸ਼ਾਹ ਬਿਲਕੁਲ ਹੈ। ਤੇ ਚੰਦਰਮਾ ਦਿਸ ਕਿਸ ਘੜੇ 'ਚ ਰਿਹਾ ਹੈ? ਪਾਤਸ਼ਾਹ ਜਿਸ 'ਚ ਪਾਣੀ ਸਾਫ਼ ਹੈ। ਬਸ ਕਹਿੰਦੇ ਇਹੀ ਗੱਲ ਹੈ, ਵਸਦਾ ਤੇ ਸਾਰਿਆਂ 'ਚ ਹੈ, ਪਰ ਅਸੀਂ ਆਪਣੇ ਮਨ ਨੂੰ ਉਸ ਘੜੇ ਦੇ ਗੰਦੇ ਪਾਣੀ ਵਾਂਗ ਵਿਕਾਰਾਂ ਦੇ ਨਾਲ ਇੰਨਾ ਗੰਧਲਾ ਕਰ ਰਿਹਾ ਹੈ ਕਿ ਉਹਦਾ ਅਕਸ ਪ੍ਰਗਟ ਹੀ ਨਹੀਂ ਹੋ ਰਿਹਾ। ਗੱਲ ਤਾਂ ਇੰਨੀ ਹੈ, ਪਰਮਾਤਮਾ ਵੀ ਹੈ, ਸਰੀਰ ਵੀ ਹੈ, ਆਤਮਾ ਵੀ ਹੈ, ਪਰ ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਉਹ ਜਿਹੜੀ ਭਰਮ ਦੀ ਕਾਈ, ਜਿਹੜਾ ਭਰਮ ਦਾ ਗੰਦ ਇਸ ਸਰੀਰ ਰੂਪੀ ਘੜੇ ਦੇ ਪਾਣੀ ਦੇ ਵਿੱਚ ਅਸੀਂ ਪਾ ਲਿਆ ਵਿਕਾਰਾਂ ਦਾ, ਉਹਦੇ ਕਰਕੇ ਉਹ ਨਜ਼ਰ ਨਹੀਂ ਆ ਰਿਹਾ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਬਾਣੀ 'ਚ ਸਾਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਪੁਹੁਪ ਮਧ ਜਿਉ ਬਾਸ ਬਸਤ ਹੈ, ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਅੰਤਰ ਹੈ ਕਾਹੇ ਰੇ ਬਨ ਖੋਜਨ ਜਾਈ, ਸਰਬਨ ਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਦੁਬਿਧਾ ਦੇ ਵਿੱਚ ਨਾ ਪਾਓ, ਪਰਮਾਤਮਾ ਤੁਹਾਡੇ ਕੋਲ ਹੈ, ਪਰਮਾਤਮਾ ਤੁਹਾਡੇ ਅੰਦਰ ਹੈ। ਬਸ ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ।
ਗੁਰਦੇਵ ਪਾਤਸ਼ਾਹ ਨੇ ਅਗਲਾ ਉਪਦੇਸ਼ ਬਹੁਤ ਹੀ ਪਿਆਰਾ ਦਿੱਤਾ ਹੈ। ਪਾਤਸ਼ਾਹ ਬੜੇ ਪਿਆਰ ਦੇ ਨਾਲ, ਬੜੇ ਵਜ਼ਨ ਦੇ ਨਾਲ ਕਹਿੰਦੇ ਨੇ ਕਿ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਨ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸਾ ਪ੍ਰਗਟ ਕੀਤਾ ਨਾ, ਇੱਕ ਗੱਲ ਬੜੀ ਪਿਆਰੀ ਕਹੀ। ਪਾਤਸ਼ਾਹ ਨੇ ਕਿਹਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਹਉ ਖਾਲਸੇ ਕੋ ਖਾਲਸਾ ਮੇਰੋ, ਓਤ ਪੋਤ ਸਾਗਰ ਬੰਦੇਰੋ। ਇਸ ਗੱਲ ਨੂੰ ਸਮਝਿਓ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਮੁੰਦਰ ਦੇ ਵਿੱਚ ਆ ਓਤ ਪੋਤ ਸਾਗਰ ਬੰਦੇਰੋ। ਜੇ ਮਨੁੱਖ ਇੱਕ ਪਾਣੀ ਦੀ ਬੂੰਦ ਵਰਗਾ ਹੈ ਤੇ ਉਸ ਸਮੁੰਦਰ ਦੇ ਵਿੱਚ ਉਸ ਬੂੰਦ ਨੂੰ ਅਭੇਦ ਕਰ ਦਈਏ, ਕੀ ਉਸ ਬੂੰਦ ਨੂੰ ਦੁਬਾਰਾ ਸਮੁੰਦਰ ਚੋਂ ਕੱਢਿਆ ਜਾ ਸਕਦਾ ਹੈ? ਨਹੀਂ, ਕਦੀ ਨਹੀਂ। ਪਾਤਸ਼ਾਹ ਕਹਿੰਦੇ ਨੇ ਕਿ ਹਉ ਖਾਲਸੇ ਕੋ ਖਾਲਸਾ ਮੇਰੋ, ਓਤ ਪੋਤ ਸਾਗਰ ਬੰਦੇਰੋ। ਸਾਗਰ ਚ ਪਾਏ ਪਾਣੀ ਦੇ ਵਾਂਗ ਖਾਲਸਾ ਮੇਰੇ ਚ ਅਭੇਦ ਹੋ ਗਿਆ, ਇਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪਰ ਪਾਣੀ ਦਾ ਸਮੁੰਦਰ ਦਾ ਇੱਕ ਸੁਭਾਅ ਹੈ, ਸਮੁੰਦਰ ਕਦੀ ਵੀ ਆਪਣੇ ਵਿੱਚ ਨਿਰਜਿੰਦ ਚੀਜ਼ਾਂ ਨੂੰ ਨਹੀਂ ਰੱਖਦਾ। ਮੁਰਦਾ ਲਾਸ਼ਾਂ ਵੀ ਸਮੁੰਦਰ 'ਚ ਨਹੀਂ ਰਹਿੰਦੀਆਂ, ਮੁਰਦਾ ਮੱਛੀਆਂ ਨੂੰ ਵੀ ਸਮੁੰਦਰ ਕੱਢ ਕੇ ਬਾਹਰ ਸੁੱਟ ਦਿੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਤੁਸੀਂ ਉਸ ਸਮੁੰਦਰ ਦਾ ਹਿੱਸਾ ਹੋ ਜਿਸ ਸਮੁੰਦਰ 'ਚ ਤੁਸੀਂ ਸਮਾ ਗਏ ਹੋ, ਪਰ ਇੱਕ ਗੱਲ ਦਾ ਖਿਆਲ ਰੱਖਿਓ, ਇਹ ਪ੍ਰੀਤ ਉਦਣ ਟੁੱਟ ਜਾਵੇਗੀ ਜਿੱਦਣ ਜ਼ਮੀਰ ਮੁਰਦਾ ਹੋਗੀ। ਇਹ ਸਮੁੰਦਰ ਤੁਹਾਨੂੰ ਬਾਹਰ ਕਰ ਦੇਵੇਗਾ। ਜਬ ਜੇ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਸ ਦਿਨ ਅਸੀਂ ਇਸ ਸਮੁੰਦਰ ਦਾ ਹਿੱਸਾ ਨਹੀਂ ਰਵਾਂਗੇ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਨ੍ਹਾਂ ਨਾ ਵਿਸਰੇ ਨਾ ਸੇ ਕਨਿਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹ ਰੱਬ ਵਰਗੇ ਨੇ। ਇੱਕ ਗੱਲ ਮੈਂ ਤੁਹਾਨੂੰ ਬੜੀ ਪਿਆਰੀ ਦੱਸਾਂ, ਗੁਰੂ ਨਾਨਕ ਸਾਹਿਬ ਤੇ ਮਰਦਾਨਾ ਜੀ ਜਾ ਰਹੇ ਨੇ, ਇਸ ਗੱਲ ਨੂੰ ਸਮਝਿਓ। ਅਸੀਂ ਕੋਈ ਬਹੁਤ ਪਿਆਰੀ ਸ਼ਖਸੀਅਤ ਹੋਵੇ ਨਾ, ਅਸੀਂ ਕਹਿੰਦੇ ਰੱਬ ਵਰਗਾ ਬੰਦਾ ਹੈ, ਕਿਉਂਕਿ ਰੱਬ ਦੇ ਗੁਣ ਨੇ। ਰੱਬ ਨਿਰਭਉ ਹੈ, ਰੱਬ ਨਿਰਵੈਰ ਹੈ, ਰੱਬ ਹਰ ਇੱਕ ਨਾਲ ਪਿਆਰ ਕਰਦਾ ਹੈ ਤੇ ਸਾਰੇ ਰੱਬ ਦੇ ਹਾਂ। ਜਿਹੜਾ ਇੰਨੀਆਂ ਸਿਫਤਾਂ ਦਾ ਥੋੜਾ ਜਿਹਾ ਵੀ ਧਾਰਨੀ ਹੋਵੇ, ਅਸੀਂ ਕਹਿੰਦੇ ਬੰਦਾ ਰੱਬ ਵਰਗਾ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਬਾਰੇ ਭੱਟ ਸਾਹਿਬਾਨ ਆਪਣੀ ਬਾਣੀ 'ਚ ਕਹਿੰਦੇ ਨੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰਾਕਾਰ ਪਰਮਾਤਮਾ ਨੇ ਆਪਣਾ ਸਾਕਾਰ ਰੂਪ ਗੁਰੂ ਨਾਨਕ ਸਾਹਿਬ ਦੇ ਰੂਪ 'ਚ ਸੰਸਾਰ ਤੇ ਪ੍ਰਗਟ ਕੀਤਾ। ਗੁਰੂ ਨਾਨਕ ਆਪ ਪਰਮਾਤਮਾ ਨੇ। ਪਰ ਮਰਦਾਨਾ ਇੱਕ ਹੋਰ ਵੱਡੀ ਗੱਲ ਕਰ ਦਿੰਦਾ। ਅਸੀਂ ਕਹਿੰਦੇ ਗੁਰੂ ਨਾਨਕ ਸਾਹਿਬ ਪਰਮਾਤਮਾ ਨੇ, ਰੱਬ ਵਰਗੇ ਨੇ। ਮਰਦਾਨਾ ਇੱਕ ਹੋਰ ਗੱਲ ਕਰ ਦਿੰਦਾ। ਮਰਦਾਨਾ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦਾ ਹੈ, ਬਾਬਾ ਦੱਸ ਤਾਂ ਤੂੰ ਕੌਣ? ਗੱਲਾਂ ਬਾਅਦ ਚ ਕਰ ਲਾਂਗੇ। ਮੈਂ ਭੈਣਾਂ ਨੂੰ ਬੇਨਤੀ ਕਰ ਰਿਹਾ, ਗੱਲਾਂ ਅਸੀਂ ਬਾਅਦ ਚ ਕਰ ਲਾਂਗੇ, ਜਾਂ ਕੋਈ ਗੱਲ ਨਹੀਂ, ਸੁਣਨ ਵਾਲੇ ਦੋ ਜਣੇ ਵੀ ਰਹਿ ਜਾਣ, ਬਾਹਰ ਜਾ ਕੇ ਗੱਲਾਂ ਕਰੋ। ਮੈਂ ਗੁਰੂ ਨਾਲ ਗੱਲਾਂ ਕਰ ਰਿਹਾ ਹੁੰਦਾ, ਮੇਰੇ ਸਾਹਮਣੇ ਕੋਈ ਇੱਕ ਵਿਅਕਤੀ ਵੀ ਬੈਠਾ ਹੋਵੇ, ਮੈਨੂੰ ਕੋਈ ਐਸੀ ਗੱਲ ਨਹੀਂ। ਮੈਂ ਕਦੀ lecture ਇਸ ਤਰ੍ਹਾਂ ਨਹੀਂ ਕੀਤਾ ਮੇਰੇ ਸਾਹਮਣੇ ਭੀੜ ਹੋਵੇ, ਮੈਂ ਤੇ ਗੁਰੂ ਦੇ ਨਾਲ ਗੱਲਾਂ ਕਰਨੀਆਂ ਨੇ। ਸੋ ਬਸ ਇੰਨਾ ਹੀ ਹੈ ਕਿ ਇੱਥੇ ਗੱਲਾਂ ਨਾ ਕਰੋ, ਗੱਲਾਂ ਗੁਰੂ ਦੀਆਂ ਹੋ ਰਹੀਆਂ ਨੇ। ਸੋ ਗੁਰੂ ਨਾਨਕ ਸਾਹਿਬ ਨੂੰ ਮਰਦਾਨਾ ਕਹਿੰਦਾ, ਬਾਬਾ ਇੱਕ ਗੱਲ ਤਾਂ ਦੱਸ, ਤੂੰ ਹੈ ਕੀ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮਰਦਾਨਿਆ ਤੂੰ ਤੇ ਜਾਣਦਾ ਮੈਂ ਤਲਵੰਡੀ ਚ ਜੰਮਿਆ, ਮੈਂ ਰਾਏ ਭੋਏ ਦਾ ਸੁਪੁੱਤਰ ਗੁਰੂ ਨਾਨਕ ਹਾਂ। ਮਰਦਾਨਾ ਕਹਿੰਦਾ, ਨਹੀਂ, ਸਹੀ ਤਾਂ ਨਾਨਕ ਕਲਿਆਣ ਚੰਦ, ਜਿਨ ਸਿਰਜੀ ਫੁਨ ਤਿਸ ਹੀ ਗੋਈ। ਗੁਰੂ ਨਾਨਕ ਤੂੰ ਕਹਿ ਰਿਹਾ ਨਾਨਕ ਹਾਂ, ਪਰ ਜਦੋਂ ਮੈਂ ਤੈਨੂੰ ਵੇਖਦਾ ਤੇ ਮੈਨੂੰ ਇੰਜ ਲੱਗਦਾ ਹੈ ਗੁਰੂ ਨਾਨਕ ਤੂੰ ਉਹ ਹੈ ਜਿੰਨੇ ਸ੍ਰਿਸ਼ਟੀ ਨੂੰ ਸਾਜਿਆ ਤੇ ਖਤਮ ਕਰਨ ਦੀ ਸਮਰੱਥਾ ਵੀ ਰੱਖਦਾ। ਮਰਦਾਨਾ ਕਹਿੰਦਾ, ਬਾਬਾ ਤੂੰ ਤਾਂ ਉਹ ਹੈ ਜਿੰਨੇ ਸ੍ਰਿਸ਼ਟੀ ਨੂੰ ਸਾਜਿਆ ਤੇ ਖਤਮ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਸਹੀ ਤਾਂ ਨਾਨਕ ਕਲਿਆਣ ਚੰਦ, ਜਿਨ ਸਿਰਜੀ ਫੁਨ ਤਿਸ ਹੀ ਗੋਈ। ਅਗਲੀ ਗੱਲ ਬੜੀ ਪਿਆਰੀ ਜੇ, ਤੁਧ ਜੇਵਡ ਪਾਰ ਬ੍ਰਹਮ ਹੋਵੇ ਤਾਂ ਹੋਈ। ਐ ਬਾਬਾ ਨਾਨਕ, ਜੇ ਤੇਰੇ ਵਰਗਾ ਕੋਈ ਹੋ ਸਕਦਾ ਤੇ ਰੱਬ ਸ਼ਾਇਦ ਤੇਰੇ ਵਰਗਾ ਹੋਵੇ।
ਬੋਲੇ ਸੋ ਨਿਹਾਲ।
ਕਿੰਨੀ ਪਿਆਰੀ ਗੱਲ। ਅਸੀਂ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਰੱਬ ਵਰਗੇ ਨੇ, ਮਰਦਾਨਾ ਕਹਿ ਰਿਹਾ ਬਾਬਾ ਰੱਬ ਸ਼ਾਇਦ ਤੇਰੇ ਵਰਗਾ ਹੋ ਸਕਦਾ ਹੈ। ਕਿੰਨੀ ਵੱਡੀ ਗੱਲ। ਸਮਝਣ ਦਾ ਤਾਂ ਯਤਨ ਕਰੀਏ। ਇਹ ਸੰਸਾਰ ਦੇ ਝਮੇਲੇ ਚੱਲਦੇ ਹੀ ਰਹਿਣੇ ਆ। ਗੁਰੂ ਨਾਨਕ ਸਾਹਿਬ ਨੂੰ ਸਮਝਣ ਦਾ ਯਤਨ ਕਰੀਏ ਕਿ ਮਰਦਾਨਾ ਕਿਹੜੀਆਂ ਨਜ਼ਰਾਂ ਨਾਲ ਵੇਖ ਰਿਹਾ ਹੈ। ਜਿਨ ਸਿਰਜੀ ਫੁਨ ਤਿਸ ਹੀ ਗੋਈ, ਬਾਬਾ ਜੇ ਤੂੰ ਚਾਹਵੇ ਨਾ ਤੇ ਜਿਸ ਤਰ੍ਹਾਂ ਗੋਈ ਦਾ ਮਤਲਬ ਹੁੰਦਾ ਮੇਰੀਆਂ ਭੈਣਾਂ, ਜਦੋਂ ਕਿਚਨ ਦੇ ਵਿੱਚ ਰੋਟੀ ਪਕਾਉਂਦੀਆਂ ਨੇ ਤੇ ਆਟਾ ਗੁੰਨਦੀਆਂ ਨੇ, ਉਹਦੇ ਪੇੜੇ ਕਰਦੀਆਂ ਨੇ, ਤੁਹਾਡੀ ਮਰਜ਼ੀ ਹੁੰਦੀ ਹੈ ਕਿਵੇਂ ਦਾ ਗੋਲ ਕਰਨਾ ਹੈ। ਗੋਈ ਦਾ ਮਤਲਬ ਇਹ ਹੈ, ਬਾਬਾ ਤੇਰੇ ਹੱਥ ਦੇ ਵਿੱਚ ਤਾਂ ਸ੍ਰਿਸ਼ਟੀ ਰੋਟੀ ਦੇ ਆਟੇ ਦੇ ਪੇੜੇ ਵਰਗੀ ਹੈ, ਤੂੰ ਜਿਵੇਂ ਚਾਹਵੇਂ ਕਰ ਸਕਦਾ ਹੈ, ਤੇਰੀ ਸਮਰੱਥਾ ਤਾਂ ਇੰਨੀ ਹੈ। ਤੁਧ ਜੇਵਡ ਪਾਰ ਬ੍ਰਹਮ ਹੋਵੇ ਤਾਂ ਹੋਈ, ਜੇ ਤੇਰੇ ਵਰਗਾ ਕੋਈ ਹੋ ਸਕਦਾ ਤੇ ਰੱਬ ਸ਼ਾਇਦ ਹੋਵੇ, ਪਰ ਹੋਰ ਕੋਈ ਬਾਬਾ ਨਾਨਕ ਤੇਰੇ ਵਰਗਾ ਨਹੀਂ ਹੋ ਸਕਦਾ। ਇਸੇ ਗੱਲ ਨੂੰ ਭਾਈ ਨੰਦ ਲਾਲ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਜਿਹੜੇ ਨਾਮ ਦੇ ਸ਼ਬਦ ਨੇ ਨਾ, ਉਹ ਉਰਦੂ ਚ ਆਉਂਦੇ ਨੇ ਨੂਨ ਅਲਫ ਨੂਨ ਕਾਫ, ਨਾਨਕ। ਕਹਿੰਦੇ ਦੋਏ ਨੂਨ ਪਾਕਿਸ਼ ਨਈਬ ਵਾ ਨਸੀਰ, ਅਲਫ ਮਾਨੇ ਆਹਿਦ ਕਾਫ ਆਖਰੀਨ ਕਬੀਰ। ਐ ਗੁਰੂ ਨਾਨਕ, ਤੇਰੇ ਨਾਮ ਦੇ ਦੋ ਨੰਨੇ ਦੋ ਨੂਨ ਜਿਹੜੇ ਨੇ ਨਾ, ਉਹ ਨਈਮ ਵਾ ਨਸੀਰ, ਬੜੀਆਂ ਬਖਸ਼ਿਸ਼ਾਂ ਦੇ ਸੂਚਕ ਨੇ। ਅਲਫ ਮਾਨੇ ਆਹਿਦ, ਤੇ ਅਲਫ ਦਾ ਮਤਲਬ ਹੈ ਕਿ ਗੁਰੂ ਨਾਨਕ ਜੀ ਦਾ ਹੱਥ ਤੂੰ ਫੜ ਲਿਆ, ਕਦੀ ਛੱਡਿਆ ਹੀ ਨਹੀਂ। ਕਾਫ ਆਖਰੀਨ ਕਬੀਰ, ਤੇ ਤੇਰੇ ਨਾਮ 'ਚ ਆਏ ਕੱਕੇ ਦਾ ਅਰਥ ਹੈ, ਕਬੀਰ ਦਾ ਭਾਵ ਹੈ ਉੱਚਾ, ਕਿ ਤੇਰੇ ਤੋਂ ਵੱਧ ਕੋਈ ਉੱਚਾ ਨਹੀਂ ਹੋ ਸਕਦਾ। ਕਾਫ ਆਖਰੀਨ ਕਬੀਰ। ਸੋ ਇਹ ਗੱਲ ਸਮਝਾਈ ਹੈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਬਾਣੀ 'ਚ। ਉਹਦੀ ਉਦਾਹਰਨ ਮੈਂ ਤੁਹਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਜੀਵਨ 'ਚੋਂ ਦਿੱਤੀ ਹੈ ਕਿ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਕਿ ਜਿਹੜਾ ਮਨੁੱਖ ਪਦਾਰਥਵਾਦੀ ਰੁਚੀਆਂ ਤੋਂ ਮੁਕਤ ਹੋ ਕੇ ਰੂਹਾਨੀਅਤ ਦੇ ਸਮੁੰਦਰ ਦੇ ਵਿੱਚ ਡੁੱਬ ਜਾਂਦਾ ਹੈ, ਉਹ ਫਿਰ ਉਹਦੇ ਵਰਗਾ ਹੀ ਹੋ ਜਾਂਦਾ ਹੈ, ਬਿਲਕੁਲ ਉਹਦੇ ਵਰਗਾ। ਜਿਸ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਕਿ ਜਿਨ੍ਹਾਂ ਨਾ ਵਿਸਰੇ ਨਾ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਉਹ ਫਿਰ ਰੱਬ ਵਰਗੇ ਹੋ ਜਾਂਦੇ ਨੇ। ਅਗਲੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਪਣੀ ਪਾਵਨ ਬਾਣੀ ਦੇ ਵਿੱਚ ਬਹੁਤ ਹੀ ਪਿਆਰੀ ਗੱਲ ਕਰਦੇ ਨੇ, ਉਹਨੂੰ ਵੀ ਸਮਝਣ ਦਾ ਯਤਨ ਕਰੀਏ। ਉਹ ਕਹਿੰਦੇ ਨੇ ਕਿ ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ ਜੀਤ। ਰੋਜ਼ ਸਾਡਾ ਮਨ ਡੋਲ ਰਿਹਾ ਹੈ ਪਦਾਰਥਵਾਦ ਨੂੰ ਵੇਖ ਕੇ, ਰੋਜ਼ ਮਨ ਡੋਲ ਰਿਹਾ, ਮਨ ਥਿਰ ਨਹੀਂ ਰਹਿ ਰਿਹਾ, ਮਨ ਅਸਥਿਰ ਹੈ। ਮਨ ਸੋਚਦਾ ਹੈ ਮੇਰੇ ਕੋਲ ਆ ਵੀ ਹੋਵੇ, ਮਨ ਸੋਚਦਾ ਹੈ ਮੇਰੇ ਕੋਲ ਆ ਵੀ ਹੋਵੇ, ਮਨ ਥਿਰ ਨਹੀਂ ਹੈ। ਤੇ ਥਿਰ ਰਹਿਣ ਦਾ ਘਰ ਕਿਹੜਾ ਹੈ? ਥਿਰ ਘਰ ਬੈਸੋ ਹਰਜਨ ਪਿਆਰੇ। ਇਹਦੇ ਨਾਲ ਜੁੜ ਜਾਈਏ ਤੇ ਮਨ ਥਿਰ ਹੋ ਸਕਦਾ ਹੈ। ਮਨ ਅਸਥਿਰ ਹੈ, ਇਸੇ ਕਰਕੇ ਗੁਨਾਹ ਕਰ ਰਿਹਾ। ਮਨ ਥਿਰ ਨਹੀਂ ਹੈ, ਇਸੇ ਕਰਕੇ ਡੋਲ ਰਿਹਾ ਹੈ। ਇਹਨੂੰ ਸਮਝਣ ਦਾ ਯਤਨ ਕਰੀਏ ਕਿ ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ, ਰੋਜ਼ ਡੋਲ ਰਿਹਾ ਮਨ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਰਬਾਰ ਲਗਾ ਕੇ ਬੈਠੇ ਨੇ, ਇਸੇ ਤਰ੍ਹਾਂ ਸੰਗਤ ਬੈਠੀ ਹੈ, ਪ੍ਰਵਚਨ ਕਰ ਰਹੇ ਨੇ। ਇੱਕ ਚੋਰ ਬੈਠਾ ਸੰਗਤ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪ੍ਰਵਚਨ ਸੁਣ ਰਿਹਾ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਦੋਂ ਮਨੁੱਖਤਾ ਦੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਰੂਹਾਨੀਅਤ ਦੇ ਵਿੱਚੋਂ ਸਮਝਾਇਆ, ਚੋਰ ਅੰਦਰੋਂ ਸ਼ਰਮਸਾਰ ਹੋ ਰਿਹਾ ਹੈ। ਮਨ ਕੀਤਾ ਕੱਲ ਵੀ ਆਵਾਂ। ਅਗਲੇ ਦਿਨ ਫਿਰ ਦਰਬਾਰ ਲੱਗਾ, ਫਿਰ ਆ ਗਿਆ। ਤੀਸਰੇ ਦਿਨ ਸੰਗਤ ਦੇ ਵਿੱਚ ਖੜਾ ਹੋ ਕੇ ਕਹਿੰਦਾ, ਬਾਬਾ ਬਖਸ਼ ਲਾ, ਮੈਂ ਚੋਰੀ ਕਰਦਾ। ਇਹ ਬਹੁਤ ਵੱਡੀ ਗੱਲ ਹੁੰਦੀ ਜੀ। ਗੁਨਾਹ ਕਰ ਲੈਣਾ ਇੱਕ ਵੱਖਰੀ ਗੱਲ ਹੈ, ਪਰ ਸੰਗਤ ਦੇ ਵਿੱਚ ਖੜੇ ਹੋ ਕੇ ਗੁਨਾਹ ਨੂੰ ਤਸਲੀਮ ਕਰਨਾ ਬਹੁਤ ਵੱਡੀ ਗੱਲ ਹੈ। ਬੰਦਾ ਗੁਨਾਹ ਕਰਦਾ ਹੈ, ਪਰ ਗੁਨਾਹ ਮੰਨਣ ਨੂੰ ਦਿਲ ਨਹੀਂ ਕਰਦਾ। ਸੰਗਤ ਦੇ ਵਿੱਚ ਬੰਦਾ ਕਦੀ ਗੁਨਾਹ ਤਸਲੀਮ ਨਹੀਂ ਕਰ ਸਕਦਾ। ਪਰ ਇੱਕ ਗੱਲ ਹੈ, ਜੇ ਗੁਨਾਹ ਤਸਲੀਮ ਕਰ ਲਵੇ ਨਾ, ਫਿਰ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਜੇ ਆਪਣੇ ਗੁਨਾਹਾਂ ਨੂੰ ਤਸਲੀਮ ਕਰ ਲਈਏ ਤੇ ਫਿਰ ਸੱਚ ਜਾਣਿਓ ਉਸ ਰੂਹਾਨੀਅਤ ਦੇ ਮਾਰਗ ਤੇ ਤੁਰਿਆ ਜਾ ਸਕਦਾ ਹੈ। ਹੁਣ ਚੋਰ ਆਪਣੇ ਮਨ ਨੂੰ ਕਿਸ ਅਵਸਥਾ 'ਚ ਲੈ ਕੇ ਗਿਆ ਹੋਵੇਗਾ ਕਿ ਸੰਗਤ ਦੇ ਵਿੱਚ ਖੜਾ ਹੋ ਕੇ ਕਹਿ ਰਿਹਾ, ਬਾਬਾ ਬਖਸ਼ ਲਾ, ਮੈਂ ਚੋਰੀ ਕਰਦਾ। ਪਾਤਸ਼ਾਹ ਕਹਿੰਦੇ, ਜੇ ਤੇਰੇ ਮਨ ਅੰਦਰੋਂ ਇਹ ਆਵਾਜ਼ ਪੈਦਾ ਹੋਈ ਮੈਂ ਚੋਰੀ ਕਰਦਾ, ਫਿਰ ਚੋਰੀ ਕਰਨੀ ਛੱਡ ਦੇ, ਫਿਰ ਚੋਰੀ ਨਾ ਕਰਿਆ ਕਰ। ਇੱਕ ਦਿਨ ਚੋਰੀ ਨਾ ਕੀਤੀ, ਦੂਸਰੇ ਦਿਨ ਨਾ ਕੀਤੀ, ਤੀਸਰੇ ਦਿਨ ਮਨ ਕੀਤਾ ਚੋਰੀ ਕਰੀਏ, ਇਹ ਤੋਂ ਬਿਨਾਂ ਤੇ ਧੰਦਾ ਹੀ ਆਪਣਾ ਕੋਈ ਨਹੀਂ। ਚੋਰੀ ਫਿਰ ਕਰ ਲਈ, ਅਗਲੇ ਦਿਨ ਫਿਰ ਚੋਰੀ ਕਰ ਲਈ, ਸੰਗਤ 'ਚ ਫਿਰ ਆ ਗਿਆ। ਫਿਰ ਜਦੋਂ ਗੁਰੂ ਨਾਨਕ ਸਾਹਿਬ ਦੇ ਪ੍ਰਵਚਨ ਸੁਣੇ, ਮਨ ਨੇ ਫਿਰ ਹੁਲਾਰਾ ਖਾਧਾ, ਫਿਰ ਖੜਾ ਉੱਠ ਕੇ ਕਹਿੰਦਾ, ਬਾਬਾ ਤੂੰ ਵਰਜਿਆ ਸੀ ਚੋਰੀ ਨਾ ਕਰੀ, ਤੇ ਬਾਬਾ ਮੈਂ ਚੋਰੀ ਫਿਰ ਕਰ ਬੈਠਾ, ਮੇਰੇ ਕੋਲ ਨਹੀਂ ਰਿਹਾ ਗਿਆ, ਮੈਂ ਚੋਰੀ ਫਿਰ ਕਰ ਬੈਠਾ। ਮੇਰੀ ਬੇਨਤੀ ਹੈ, ਗੁਰੂ ਘਰ ਅਦਬ ਸਿੱਖਣ ਵਾਸਤੇ ਅਸੀਂ ਆਉਂਦੇ ਹਾਂ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਤਾਲਿਬੇ ਹੱਕ ਬਾ ਅਦਬ ਬਾ ਹਮੇਸ਼ ਬਾ ਅਦਬ। ਅਸੀਂ ਇੱਥੇ ਆਪਣੇ ਬੱਚਿਆਂ ਨੂੰ ਅਦਬ ਸਿਖਾਉਣਾ ਹੁੰਦਾ। ਅਸੀਂ ਅਦਬ ਸਿਖਾਉਣ ਦਾ ਯਤਨ ਕਰੀਏ, ਬੱਚਿਆਂ ਦੇ ਸਿਰ ਢੱਕੇ ਹੋਣ, ਸ਼ਾਂਤੀ ਨਾਲ ਬੈਠੀਏ। ਬੱਚੇ ਸ਼ਰਾਰਤੀ ਨੇ ਤੇ ਬਾਹਰ ਜਾ ਕੇ ਵੀ ਅਸੀਂ ਇਸ ਵਿਖਿਆਨ ਨੂੰ ਸੁਣ ਸਕਦੇ ਹਾਂ, ਕੋਈ ਏਡੀ ਗੱਲ ਨਹੀਂ। ਮਨ ਹਾਜ਼ਰ ਹੋਣਾ ਚਾਹੀਦਾ, ਤਨ ਕਰਕੇ ਬਾਹਰ ਵੀ ਬੈਠ ਜਾਈਏ, ਕੋਈ ਗੱਲ ਨਹੀਂ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰੋ, ਇੱਥੇ ਅਸੀਂ ਅਦਬ ਸਿੱਖਣ ਵਾਸਤੇ ਆਉਂਦੇ ਹਾਂ। ਜੇ ਇੱਥੇ ਵੀ ਅਦਬ ਨਾ ਸਿੱਖਿਆ, ਫਿਰ ਹੋਰ ਕਿਤੇ ਨਹੀਂ ਸਿੱਖਿਆ ਜਾ ਸਕਦਾ। ਸੋ ਕਹਿੰਦਾ, ਬਾਬਾ ਤੁਸਾਂ ਰੋਕਿਆ, ਮੇਰੇ ਕੋਲ ਨਹੀਂ ਰਿਹਾ ਗਿਆ, ਮੈਂ ਚੋਰੀ ਫੇਰ ਕਰ ਲਈ। ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿੰਦੇ ਨੇ, ਕਹਿੰਦੇ ਉਹ ਪਿਆਰਿਆ, ਚੱਲ ਇੰਜ ਕਰ, ਚੋਰੀ ਕਰ ਲਿਆ ਕਰ, ਪਰ ਰੋਜ਼ ਸੰਗਤ ਚ ਆ ਕੇ ਮੰਨ ਲਿਆ ਕਰ ਮੈਂ ਚੋਰੀ ਕੀਤੀ। ਚੋਰੀ ਫਿਰ ਕਰ ਲਈ। ਹੁਣ ਅਗਲੇ ਦਿਨ ਸੰਗਤ ਚ ਬੈਠਾ ਹੈ ਤੇ ਗੁਨਾਹ ਨੂੰ ਮੰਨਣਾ ਬਹੁਤ ਔਖਾ ਹੁੰਦਾ ਹੈ, ਬਹੁਤ ਔਖਾ ਹੁੰਦਾ ਹੈ।
ਉੱਠ ਕੇ ਖੜਾ ਹੋ ਕੇ ਕਹਿੰਦਾ, ਬਾਬਾ, ਮੈਂ ਚੋਰੀ ਛੱਡ ਦਿੰਦਾ, ਪਰ ਚੋਰੀ ਕਰਕੇ ਗੁਨਾਹ ਨੂੰ ਮੰਨਣਾ ਬਹੁਤ ਔਖਾ ਹੈ। ਇਹ ਸਾਡਾ ਵੀ ਸੁਭਾਅ ਹੈ ਕਿ ਕਿਸੇ ਵੀ ਇਸ ਤਰ੍ਹਾਂ ਦੀ ਕੁਰੀਤੀ ਤੋਂ ਬਾਅਦ ਉਹਨੂੰ ਸਵੀਕਾਰ ਕਰਨਾ ਬਹੁਤ ਔਖਾ।